ਹੁਣ ਆਪਾਂ ਇਸ ਐਪਲੀਕੇਸ਼ਨ ਨੂੰ ਖੋਲ੍ਹਾਂਗੇ ਅਤੇ ਖੋਲ੍ਹਣ ਤੋਂ ਬਾਅਦ ਅਸੀਂ ਦੇਖਾਂਗੇ ਕਿ PSPCL ਕੰਜੂਮਰ ਸਰਵਿਸ ਉੱਪਰ ਲਿਖਿਆ ਹੋਇਆ ਅਤੇ ਕਾਫੀ ਸਾਰੀ ਚੀਜ਼ਾਂ ਹੋਰ ਇਸ ਐਪਲੀਕੇਸ਼ਨ ਦੇ ਵਿੱਚ ਲਿਖੀਆਂ ਹੋਈਆਂ ਹੈ। ਖੱਬੇ ਹੱਥ ਤੁਸੀਂ ਦੇਖੋ ਰਜਿਸਟਰ ਕੰਪਲੇਂਟ, ਸੱਜੇ ਹੱਥ ਉੱਪਰ ਕੰਪਲੇਂਟ ਹਿਸਟਰੀ ਵਾਲੀ ਆਪਸ਼ਨ ਹੈਗੀ ਹੈ, ਖੱਬੇ ਹੱਥ ਦੂਜੇ ਨੰਬਰ ਤੇ ਉੱਪਰ ਮਾਈ ਬਿੱਲ ਵਾਲੀ ਆਪਸ਼ਨ ਹੈਗੀ ਆ। ਆਪਾਂ ਹੁਣ ਇਹਨਾਂ ਸਾਰੀਆਂ ਆਪਸ਼ਨਾਂ ਦੇ ਵਿੱਚ ਜਾ ਕੇ ਵੀ ਦੇਖਾਂਗੇ ਕਿ ਕੀ ਕੀ ਕੁਝ ਸਾਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਖੱਬੇ ਹੱਥ ਤੀਜੇ ਨੰਬਰ ਤੇ ਥੱਲੇ ਸਪਲਾਈ ਸਟੇਟਸ ਵਾਲੀ ਆਪਸ਼ਨ ਵੀ ਹੈਗੀ ਆ ਅਤੇ ਹੋਰ ਕਾਫੀ ਸਾਰੀ ਚੀਜ਼ਾਂ ਹੈਗੀਆਂ। ਇਹਨਾਂ ਦੇ ਵਿੱਚੋਂ ਮੁੱਖ ਚਾਰ ਚੀਜ਼ਾਂ ਜੋ ਆਮ ਵਿਅਕਤੀ ਦੇ ਕੰਮ ਆਉਣ ਵਾਲੀਆਂ, ਉਹ ਇਹੀ ਚਾਰ ਨੇ, ਖੱਬੇ ਹੱਥ ਵਾਲੀ ਤਿੰਨ ਆਪਸ਼ਨਾਂ ਅਤੇ ਸੱਜੇ ਹੱਥ ਵਾਲੀ ਉੱਪਰ ਵਾਲੀ ਇੱਕ ਆਪਸ਼ਨ। ਹੁਣ ਸਭ ਤੋਂ ਪਹਿਲਾਂ ਆਪਾਂ ਰਜਿਸਟਰ ਕੰਪਲੇਂਟ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਦੇਖਦੇ ਹਾਂ। ਹੁਣ ਇੱਥੇ ਕਾਫੀ ਸਾਰੀ ਆਪਸ਼ਨਾਂ ਹੋਰ ਸਾਨੂੰ ਨਜ਼ਰ ਆ ਰਹੀਆਂ। ਸਭ ਤੋਂ ਪਹਿਲਾਂ ਨੋ ਸਪਲਾਈ ਵਾਲੀ ਆਪਸ਼ਨ ਹੈ, ਦੂਜੇ ਪਰ ਵੋਲਟੇਜ ਫਲਕਚੁਏਸ਼ਨ ਵਾਲੀ ਆਪਸ਼ਨ ਹੈ, ਤੀਸਰੇ ਦੇ ਉੱਪਰ ਐਗਰੀਕਲਚਰ ਨਾਲ ਸੰਬੰਧਿਤ ਕੰਪਲੇਂਟ ਦਰਜ ਕਰਾਉਣ ਵਾਲੀ ਆਪਸ਼ਨ ਹੈ, ਚੌਥੇ ਨੰਬਰ ਦੇ ਉੱਪਰ ਅੱਗ ਨਾਲ ਸੰਬੰਧਿਤ, ਪੰਜਵੇਂ ਨੰਬਰ ਦੇ ਉੱਪਰ ਮੀਟਰ ਦੇ ਨਾਲ ਸੰਬੰਧਿਤ ਤੇ ਸਲੋ ਚੱਲ ਰਿਹਾ ਜਾਂ ਫਾਸਟ ਚੱਲ ਰਿਹਾ, ਛੇਵੀਂ ਆਪਸ਼ਨ ਦੇ ਵਿੱਚ ਲਿਖਿਆ ਹੋਇਆ ਮੀਟਰ ਡੈਮੇਜ ਵਾਲੀ ਅਤੇ ਇੱਕ ਸੱਤਵੀਂ ਕੰਪਲੇਂਟ ਔਨ WhatsApp ਵਾਲੀ ਆਪਸ਼ਨ ਹੈ। ਸੋ ਤੁਸੀਂ ਜਿਸ ਤਰ੍ਹਾਂ ਦੀ ਕੰਪਲੇਂਟ ਦਰਜ ਕਰਵਾਉਣਾ ਚਾਹੁੰਦੇ ਹੋ, ਸਪੋਜ਼ ਕਰ ਲਓ ਤੁਹਾਡੇ ਘਰ ਬਿਜਲੀ ਜਾ ਚੁੱਕੀ ਹੈ, ਜੇਕਰ ਤੁਸੀਂ ਨੋ ਸਪਲਾਈ ਵਾਲੀ ਕੰਪਲੇਂਟ ਦਰਜ ਕਰਵਾਉਣੀ ਹੈ ਤਾਂ ਜਿਸ ਤਰ੍ਹਾਂ ਹੀ ਤੁਸੀਂ ਨੋ ਸਪਲਾਈ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਨਾਮ ਅਤੇ ਤੁਹਾਡੇ ਘਰ ਦਾ ਪਤਾ ਆਟੋਮੈਟਿਕਲੀ ਇਹ ਐਪਲੀਕੇਸ਼ਨ ਚੱਕ ਲਵੇਗੀ ਅਤੇ ਉਸ ਤੋਂ ਬਾਅਦ ਇੱਕ ਥੱਲੇ ਲਿਖਿਆ ਹੋਇਆ ਡਿਸਕ੍ਰਿਪਸ਼ਨ ਆਫ ਕੰਪਲੇਂਟ, ਇਹ ਇੱਥੇ ਤੁਸੀਂ ਚੰਦ ਸ਼ਬਦ ਲਿਖ ਕੇ ਤੁਸੀਂ ਆਪਣੀ ਕੰਪਲੇਂਟ ਦਰਜ ਕਰਵਾ ਸਕਦੇ ਹੋ।